ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਮੌਕੇ ਪੰਜਾਬ ਦੇ ਸੀਐਮ ਭਗਵੰਤ ਮਾਨ ਆਪਣੇ ਪਰਿਵਾਰ ਸਮੇਤ ਗੁਰਦੁਆਰਾ ਸ਼੍ਰੀ ਭੱਟਾ ਸਾਹਿਬ ਰੂਪਨਗਰ ਨਤਮਸਤਕ ਹੋਏ ਇਸ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਗੁਰੂ ਸਾਹਿਬ ਦੀਆਂ ਕੁਰਬਾਨੀਆਂ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ ਜਿਨ੍ਹਾਂ ਨੇ ਸਾਡੇ ਧਰਮ ਦੀ ਰਾਖੀ ਲਈ ਆਪਣੀਆਂ ਜਾਨਾਂ ਵਾਰ ਦਿੱਤੀਆਂ ਉਹਨਾਂ ਨੇ ਕਿਹਾ ਕਿ ਅੱਜ ਬਹੁਤ ਹੀ ਵਧੀਆ ਦਿਨ ਹੈ ਇਸ ਦੌਰਾਨ ਪੰਜਾਬ ਦੇ ਸੀਐਮ ਭਗਵੰਤ ਮਾਨ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਪੰਜਾਬ ਦੇ ਲੋਕਾਂ ਨੂੰ ਲੱਖ ਲੱਖ ਵਧਾਈਆਂ ਦਿੱਤੀਆਂ ਅੱਜ ਸਾਹਿਬੇ ਕਮਾਲ ਸੰਤ ਪਾਹੀ ਬਾਦਸ਼ਾਹ ਦਰवेश ਸਰਵੰਸਦਾਨੀ ਕਲਗੀਧਰ ਪਾਸ਼ਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਉਤਸਵ ਪੂਰੀ ਦੁਨੀਆ ਦੇ ਵਿੱਚ ਜਿੱਥੇ-ਜਿੱਥੇ ਵੀ ਲੋਕ ਰਹਿੰਦੇ ਆ ਉਹ ਸਜਦਾ ਕਰਨ ਲਈ ਜਾ ਰਹੇ ਕਿਉਂਕਿ ਇਸ ਤਰ੍ਹਾਂ ਦੀ ਜਿਹੜੀਆਂ ਕੁਰਬਾਨੀਆਂ ਖਾਸ ਤੌਰ ਤੇ ਸਾਹਿਬਜ਼ਾਦੀਆਂ ਨੇ ਕੀਤੀ ਇਸ ਚੀਜ਼ ਕਦੀ ਮਿਸਾਲ ਮਿਲਦੀ ਨਹੀਂ ਹੈ ਸੋ ਅੱਜ ਦੇ ਦਿਨ ਉਹਨਾਂ ਨੇ Patna ਸਾਹਿਬ ਵਿਖੇ ਮਨ ਉਹਨਾਂ ਨੇ ਜਨਮ ਲਿਆ ਤੇ ਕੌਮ ਲਈ ਲੜਾਈਆਂ ਲੜੀਆਂ ਔਰ ਐਸੀਆਂ ਲੜਾਈਆਂ ਦੀ ਵੀ ਮਿਸਾਲ ਕਦੇ ਨਹੀਂ ਮਿਲਦੀ ਕਿ ਜਿੱਥੇ ਦੂਜੇ ਪਾਸੇ ਲੱਖਾਂ ਦੀ ਗਿਣਤੀ 'ਚ ਹੋਣ ਤੇ ਇਧਰੋਂ ਸਵਾ ਲੱਖ ਸੇਕ ਲੜਾਉਣ ਦਾ ਸਨੇਹ ਹੋਵੇ ਤੇ ਜਿਹੜੀਆਂ ਤੋਂ ਬਾਜ਼ ਤੜਾਉਣ ਦੇ ਸਨੇਹ ਹੋਣ ਚਾਹੇ ਚੰਡੀ ਦੀ ਬਾਹਰ ਲਿਖ ਕੇ ਖਾਲਸੇ ਨੂੰ ਜਿਹੜਾ ਜੋਸ਼ ਭਰਨਾ ਹੋਵੇ ਤੋਂ ਜਿੰਨਾ ਉਹਨਾਂ ਬਾਰੇ ਪੜੀ ਜਾਓਗੇ ਉਹਨਾਂ ਤੁਹਾਨੂੰ ਉਹਨਾਂ ਦੀ ਕੁਰਬਾਨੀ ਪ੍ਰਤੀਸ਼ਰਧਾ ਪਲੱਸ ਜੋਸ਼ ਮਿਲਦਾ ਰਹੂਗਾ ਕਿ ਸਾਡੇ ਗੁਰੂਆਂ ਨੇ ਸਾਡੇ ਪੁਰਖਿਆਂ ਨੇ ਕਿੱਡੀਆਂ-ਕਿੱਡੀਆਂ ਕੁਰਬਾਨੀਆਂ ਦੇ ਕੇ ਸਾਨੂੰ ਜਿਹੜਾ ਉਹ ਆਜ਼ਾਦੀ ਕਰਾਇਆ ਲੜਾਈਆਂ ਲੜੀਆਂ ਅੱਜ ਪਠਾ ਸਾਹਿਬ ਜਿਹੜਾ ਕਿ ਇਤਿਹਾਸਕ ਗੁਰਦੁਆਰਾ ਅੱਜ ਇੱਥੇ ਬੜੇ ਚਿਰ ਦੀ ਤਮੰਨਾ ਸੀ ਕਿ ਆ ਕੇ ਸਜਦਾ ਹੋਈ ਪ੍ਰਵਾਸ ਮੇਤਾਂ ਆਏ ਔਰ ਸਮੂਹ ਸਿੱਖ ਸੰਗਤ ਨੂੰ ਸਮੂਹ ਨਾਨਕ ਲੇਵਾ ਸੰਗਤ ਜਿੱਥੇ ਵੀ ਬੈਠੇ ਨੇ ਮੈਂ ਉਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ ਔਰ ਸਜਦਾ ਕਰਦਿਆਂ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਯਾਦ ਰੱਖਦੀਆਂ ਨੇ ਉਹ ਕੌਮਾਂ ਹਮੇਸ਼ਾ ਜਿੰਦਾ ਰਹਿੰਦੀਆਂ ਨੇ ਤੇ ਆਸ ਇਸ ਇਲਾਕੇ 'ਚ ਤਾਂ ਖਾਸ ਤੌਰ ਤੇ ਕੋਈ ਵੀ ਮੈਨੂੰ ਲੱਗਦਾ ਇਹ ਜਾਂ ਪਿੰਡ ਜਾਂ ਕੋਈ ਨਦੀ ਜਾਂ ਕੋਈ ਇਹੋ ਜੀ ਜਗ੍ਹਾ ਨਹੀਂ ਹੋਣੀ ਜਿੱਥੇ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਤਰਤੀ ਨਾ ਹੋਵੇ ਮੈਨੂੰ ਬਤੌਰ ਮੁੱਖ ਮੰਤਰੀ ਬਤੌਰ ਕੋਈ ਲੀਡਰ ਦੇ ਤੌਰ ਤੇ ਨਹੀਂ ਆਇਆ ਮੈਂ ਇੱਕ ਨਿਮਾਣੇ ਸੇਕਰੇਤ ਦੇ ਤੌਰ ਤੇ ਆਇਆ ਸਾਡੇ ਗੁਰੂਆਂ ਨੂੰ ਸੱਜਾ ਕਰਨ ਲਈ ਆਇਆ ਹੈ ਔਰ ਕੌਮ ਨੂੰ ਹਮੇਸ਼ਾ ਚੜ੍ਹਦੀ ਕਲਾ ਚ ਰੱਖੇ ਪ੍ਰਮਾਤਮਾ ਕੇ ਹੀ ਅਰਦਾਸ ਕੀਤੀ ਹੈ ਪੰਜਾਬ ਜਿਹੜਾ ਤਰੱਕੀਆਂ ਕਰੇ ਔਰ ਗੁਰੂਆਂ ਦੇ ਸ਼ਹੀਦਾਂ ਦੇ ਫਕੀਰਾਂ ਦੇ ਸੁਪਨੇ ਜਿਹੜੇ ਨੇ ਉਹ ਇੱਕ ਇੱਕ ਬਹਾਦਰ ਔਰ ਆਜ਼ਾਦ ਕੌਮ ਜਿਹੜੀ ਹੈ ਉਹਦਾ ਜੇ ਕੋਈ ਨਾ ਪਰਮਾਤਮਾ ਅਸਲ ਤੌਰ ਤੇ ਕਟਨਾ ਸਾਹਿਬ ਦੇ ਲਈ ਨਦੀਰ ਸਾਹਿਬ ਦੇ ਲਈ ਧਾਰਮਿਕ ਯਾਤਰਾਵਾਂ ਵੀ ਕਰਾਈਆਂ ਨਵੀਂ ਰੂਪਰੇਟਾਸ ਦੀ ਕੀ ਰਹਿਣ ਵਾਲੀ ਹੋਣਾ ਅਸੀਂ ਤਾਂ ਪਹਿਲਾਂ ਤੋਂ ਸ਼ੁਰੂ ਕਰ ਰੱਖੀ ਹੈ ਅਸੀਂ ਖੁਦ ਵੀ ਜਾ ਕੇ ਆਏ ਨਦੀਰ ਸਾਹਿਬ ਕਟਨਾ ਸਾਹਿਬ ਔਰ ਅਸੀਂ ਪੰਜੇ ਤਖਤਾਂ ਨੂੰ ਜੋੜਨ ਵਾਲਾ ਵੀ ਇੱਕ ਜਿਹੜਾ ਮੈਂ ਪਾਰਲੀਮੈਂਟ 'ਚ ਵੀ ਉਦੋਂ ਬੋਲਿਆ ਸੀਗਾ ਕਿ ਕੋਈ ਜਿਵੇਂ ਇੱਕ ਟ੍ਰੇਨ ਚੱਲਦੀ ਹੈ ਪੈਲਿਸਨ 휠ਸ ਜਿਹੜਾ Rajasthan ਦਾ ਕਰਾਉਂਦੇ ਨੇ ਤੇ ਸਿੱਖੀਜ਼ਮ ਔਨ 휠ਸ ਇਹ ਜੇ ਕਿਤੇ ਇਸ ਤਰ੍ਹਾਂ ਦਾ ਹੋਵੇ ਕਿ ਤਕਸ਼ਰੀ ਅਕਾਲ ਤਖਸਾਲ ਤੋਂ ਟ੍ਰੇਨ ਚੱਲੇ ਪਹਿਲਾ ਮੁਕਾਮ ਜਿਹੜਾ ਪਹਿਲਾ ਪੜਾ ਤਕਸ਼ਰੀ ਕਿਸਗੜ ਸਾਹਿਬ ਹੋਵੇ ਇੱਥੋਂ ਬਾਅਦ ਤਕਸ਼ਰੀ ਪਟਨਾ ਸਾਹਿਬ ਫਿਰ ਤਕਸ਼ਰੀ ਨਾਡੇੜ ਸਾਹਿਬ ਉਸ ਤੋਂ ਬਾਅਦ ਫਿਰ ਬਠਿੰਡੇ ਕਿਉਂਕਿ ਬਠਿੰਡੇ ਤੋਂ ਤਲਵੰਡੀ ਸਾਹਿਬ ਉਹ ਜਿਹੜਾ ਤਕਸ਼ਰੀ ਦਮਦਮਾ ਸਾਹਿਬ 20 ਕਿਲੋਮੀਟਰ ਦੀ ਰੇਲਵੇ ਲਾਈਨ ਨਹੀਂ ਹੈਗੀ ਤਾਂ ਜੇ ਕਿਤੇ ਉਹ ਰੇਲਵੇ ਲਾਈਨ ਬਣ ਕੇ ਤਾਂ ਬਹੁਤ ਦੁਨੀਆ ਹੋ ਜੀ ਹੈ ਜਿਹੜੀ ਕਹਿੰਦੀ ਹੈ ਕਿ ਸਾਨੂੰ ਪੰਜੇ ਤਖਤਾਂ ਦਾ ਇੱਕੋ ਵਾਰ ਦਰਸ਼ਨ ਹੋ ਜਾਣਾ ਚਾਹੇ ਉਹ ਬਾਹਰ ਬੈਠੇ ਨੇ ਉਸ ਟ੍ਰੇਨ ਦੀ ਮੈਨੂੰ ਪਤਾ ਹੈ ਕਿ ਉਹਦੀ ਬੁਕਿੰਗ ਨਹੀਂ ਮਿਲਨੀ ਜਿਹੜੀ ਹਜ਼ੂਰ ਸਾਹਿਬ ਨੂੰ ਗੱਡੀ ਜਾਂਦੀ ਹੈ ਸੱਚਖੰਡ ਐਕਸਪ੍ਰੈਸ ਉਹਦੀ ਦੋ ਦੋ ਤਿੰਨ ਤਿੰਨ ਮਹੀਨਿਆਂ ਦੀ ਬੇਟਿੰਗ ਸੋ ਇਹਦਾ ਮਤਲਬ ਸਾਨੂੰ ਜੇ ਕੋਈ ਐਦਾਂ ਦਾ ਮੈਕੈਨਿਜ਼ਮ ਤਿਆਰ ਹੋ ਜੇ ਰੇਲਵੇ ਮੰਤਰਾਲੇ ਨਾਲ ਸੀ ਇਨ ਟੱਚ ਆ ਤਾਂ ਇਹ ਵੀ ਵਰਗੀ ਰੀਸਿੰਗ ਹੋਊਗੀ ਇੱਕੋ ਸਮੇਂ ਤੇ ਪੰਜੇ ਤਖਤਾਂ ਦੇ ਦਰਸ਼ਨ ਵੀ ਹੋ ਜਾਣਗੇ ਬੱਚਿਆਂ ਨੂੰ ਵੀ ਇਤਿਹਾਸ ਦਾ ਪਤਾ ਲੱਗੂਗਾ ਕਿ ਕਿਵੇਂ ਲੜਾਈਆਂ ਲੜੀਆਂ ਗਈਆਂ ਕਿੰਨੀਆਂ ਕੁਰਬਾਨੀਆਂ ਹੋਈਆਂ ਤਾਂ ਇਹ ਬਹੁਤ ਇੱਕ ਐਜੂਕੇਸ਼ਨਲ ਟ੍ਰਿਪ ਵੀ ਹੋਊਗਾ ਟਾਰਗੇਟ ਤੇ ਤੁਸੀਂ ਵੀ ਪੰਜਾਬ ਦੇ ਮੰਤਰੀ ਸਾਹਿਬ ਕੋਲ ਇਹ ਨਹੀਂ ਹਾਂਜੀ ਹਾਂਜੀ ਉਹਨਾਂ ਨੂੰ ਕਹੂੰ ਇਹ ਬਿਲਕੁਲ ਬਿਲਕੁਲ ਇਹ ਕਿਉਂਕਿ ਅਸੀਂ ਜਿਸ ਜਿਸ ਪੱਧਰ ਤੱਕ ਅਸੀਂ ਬੱਸਾਂ ਕਰ ਸਕਦੇ ਬੱਸਾਂ ਵਾਲਾ ਚੱਲ ਰਿਹਾ ਸਾਡਾ ਬੱਸਾਂ ਜਿਹੜੀਆਂ ਉਹ ਦਰਬਾਰ ਸਾਹਿਬ ਵੀ ਜਾਂਦੀਆਂ ਬਸਾਂ ਅਜਮੇਰ ਸ਼ਰੀਪੀ ਜਾਂਦੀ ਮਲੇਰ ਕੋਲੇ ਤੋਂ ਬਸ ਜਾਂਦੀ ਹੈ ਖਾਟੂ ਸ਼ਾਮ ਵੀ ਬਸ ਜਾਂਦੀ ਹੈ ਤੇ ਦਿੱਲੀ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣ ਪੰਜਾਬ ਦੇ ਤਾਂ ਚਲੋ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ ਇਤਿਹਾਸਿਕ ਮੰਦਰ ਲੈ ਕੇ ਜਾਣੇ اور بالکل ਮੁਫਤ ਹੈ اور ਫਿਰ ਜੋ ਉਹਨਾਂ ਨੂੰ ਖਾਣ ਪੀਣ ਰਹਿਣ ਦਾ ਸਾਰਾ ਪ੍ਰਬੰਧ ਸਰਕਾਰ ਕਰਦੀ ਹੈ ਦੇਖੋ ਇਸ ਇਤਿਹਾਸ ਨੂੰ ਕਿਤਾਬਾਂ ਰਾਹੀਂ ਪੜਾਉਣੇ ਜੇ ਪ੍ਰੈਕਟੀਕਲੀ ਇਸ ਇਤਿਹਾਸ ਨੂੰ ਪੜਾਉਣ ਦੇ ਬੱਚਿਆਂ ਨੂੰ ਦਸੰਤ ਚ ਕਾਮਯਾਬ ਹੋ ਗਏ ਤਾਂ ਇਸ ਤੋਂ ਵੱਡਾ ਕੋਈ ਪੁੰਨ ਨਹੀਂ ਹੋ ਸਕਦਾ ਇਹਦੇ ਵਾਸਤੇ ਕੋਈ ਬਜਟ ਨਹੀਂ ਦੇਖਣਾ ਚਾਹੀਦਾ ਮੈਂ ਨਹੀਂ ਕਹਿੰਦਾ ਇਸ ਮਾਨ ਨਿਸੀ ਬਜਟ ਮੈਂ ਭਾਈ ਸਾਹਿਬ ਨਾਲ ਗੱਲ ਕੀਤੀ ਹੈ ਕੋਈ ਵੀ ਕਿਸੇ ਕਿਸਮ ਦਾ ਕੋਈ ਗੁਰਦੁਆਰਾ ਸਾਹਿਬ ਦੀ ਸੇਵਾ ਜਾਂ ਕੋਈ ਆੜਵਲੇ ਸੜਕਾਂ ਜਾਂ ਕੋਈ ਪਾਰਕਿੰਗ ਜਿਵੇਂ ਸਾਨੂੰ ਜਦੋਂ ਫਟੇਗੜ ਸਾਹਿਬ ਜਿਸਵਾ ਹੋ ਕੇ ਆਟੇ ਪਿਛਲੇ 2 ਵਾਰ ਤੋਂ ਸੀ ਬਹੁਤ ਸ਼ਾਨਦਾਰ ਪ੍ਰਬੰਧ ਉੱਥੇ ਸੀ ਤਾਂ ਕਿ ਲੋਕਾਂ ਨੂੰ ਦਿੱਕਤ ਨਾ ਆਵੇ ਸ਼ਟਲ ਬੱਸਾਂ ਚਲਾਈਆਂ ਆ ਇਹ ਪਾਰਕਿੰਗ ਦਾ ਪ੍ਰਬੰਧ ਫਿਰ 17 18 ਸੜਕਾਂ ਨੇ ਜਿਹੜੀਆਂ ਕਿ ਫਤੇਕਰ ਸਾਹਿਬ ਗੁਰਦੁਆਰਾ ਸਾਹਿਬ ਨਾਲ ਨੂੰ ਜਾਂ ਠੰਡ ਗੁਰਦੁਆਰਾ ਸਾਹਿਬ ਨੂੰ ਗੁਰਦੁਆਰਾ ਸਾਹਿਬ ਨੂੰ ਜਾਂਦੀਆਂ ਨੇ ਉਹਨਾਂ ਦੀ ਰਿਪੇਅਰ ਜਾਂ ਉਹਨਾਂ ਦੀ ਚੌੜਾਈ ਕਰਦਾ ਹੋਇਆ ਫਿਰ ਕਿਉਂਕਿ ਪੀੜ ਨਹੀਂ ਹੋ ਜਾਂਦੀ ਇੱਕ ਵਾਰ ਬੱਚੇ ਗੁੰਮ ਹੋ ਜਾਂਦੇ ਹੈ ਕੋਈ ਕਿਸੇ ਕੋਈ ਹੋਰ ਕੀਮਤੀ ਸਮਾਨ ਗੁੰਮ ਹੋ ਗਿਆ ਉਹਦੇ ਵਾਸਤੇ ਅਸੀਂ ਹੈਲਪ ਸੈਂਟਰ ਤਿਆਰ ਕੀਤਾ ਕੋਈ ਕਿਸੇ ਕਿਸਮ ਦੀ ਦਿੱਕਤ ਨਾਲ ਸੰਗਤ ਨੂੰ ਆਵੇ ਸਾਡਾ ਫਰਸ ਬਣਦਾ ਹੈ ਕਿ ਅੱਜ ਕੁਸ਼ ਗਿਆਨੀ ਜੀ ਨੇ ਡਿਮਾਂਡ ਰੱਖੀ ਹੈ ਤੁਹਾਡੀ ਗਿਆਨੀ ਜੀ ਨੇ ਤਾਂ ਕਿਹਾ ਕਿ ਇੰਨੀ ਜ਼ਿਆਦਾ ਕਿਰਪਾ ਪਹਿਲੀ ਇਸ ਜਗ੍ਹਾ ਤੇ ਹੈ ਮੈਂ ਕਿਹਾ ਵੀ ਜੇ ਸਰਕਾਰ ਵੱਲੋਂ ਕੋਈ ਸੇਵਾ ਮੈਂ ਕੋਈ ਗਰਾਂਟ ਨਹੀਂ ਦਊਂਗਾ ਸੇਵਾ ਸਰਕਾਰ ਵੱਲੋਂ ਕੋਈ ਲਾਉਣੀ ਹੋਈ ਤਾਂ ਤੁਹਾਨੂੰ ਜਦੋਂ ਮਰਜੀ ਉਹਨਾਂ ਨੇ ਕਿਹਾ ਕਿ ਅਫਸਰ ਸਹਿਬਾਨ ਸਾਡੇ ਕੋਲੇ ਆਉਂਦੇ ਜਾਂਦੇ ਰਹਿੰਦੇ ਆ ਤੇ ਕਦੇ ਹੋਇਆ ਸੇਵਾ ਦਾ ਮੌਕਾ ਮਿਲਿਆ ਪਰ ਮਹਾਤਮਾ ਜੀ ਜਦੋਂ ਨਵੀਂ ਪ੍ਰਸਾਦੀ ਪਾਰਟੀ ਬਣਨ ਜਾ ਰਹੀ ਪੰਜਾਬ ਦੇ ਵਿੱਚ ਇੱਥੇ ਆਪਾਂ ਇੱਥੇ ਗੁਰੂ ਸਾਹਿਬ ਦੇ ਦਰਬਾਰ ਚ ਆਏ ਹੋਏ ਹਾਂ ਇੱਥੇ ਆਪਾਂ ਪੂਰਾ ਨਹੀਂ ਫਿਕਰ